ਗੋਲੇ ਛੱਡੇ ਜਾ ਰਹੇ ਨੇ ਤੇ ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪ੍ਰਕਾਸ਼ ਨੇ। ਕਿੰਨੀ ਕੁ ਦੂਰੀ ਹੈਗੀ ਹੈ ਇਹ, ਕਿੰਨੀ ਕੁ ਦੂਰੀ ਹੈਗੀ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ?
ਰੁਮਾਲਾ ਸਾਹਿਬ ਹੁੰਦੇ ਨੇ।
ਆ ਤੁਸੀਂ ਦੇਖ ਰਹੇ ਹੋ ਬਿਲਕੁਲ।
ਪ੍ਰਸ਼ਾਸਨ ਨੂੰ ਕਰ ਰਿਹਾ ਹੈ, ਰਿਕੁਐਸਟ ਕਰ ਰਿਹਾ ਹੈ, ਇੱਧਰ ਸਾਡਾ ਮੋਰਚਾ ਹੈ।
ਭਗਵੰਤ ਮਾਨ, ਤੈਨੂੰ ਸ਼ਰਮ ਨਾ ਰਹੀ, ਤੇਰਾ ਗੁਰੂ ਗ੍ਰੰਥ ਸਾਹਿਬ ਕੀ ਵੀ ਸ਼ਰਮ ਨਾ ਕਰੀ। ਉਹ ਮਰ ਜਾ ਤੂੰ ਰੱਬ ਕਰਕੇ, ਤੈਨੂੰ ਤਾਂ ਜੱਟ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ।
ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਣ ਕੇ ਬੰਬ ਚਲਾਈ ਜਾਂਦਾ ਪ੍ਰਸ਼ਾਸਨ।
ਇਹ ਗੋਲੇ ਸਿੱਟਿਆ, ਤੁਸੀਂ ਖੋਲਾਂ ਦੇਖੋ ਉੱਪਰ ਉੱਪਰ, ਅਸੀਂ ਆਪ ਗਵਾਹ ਇਸ ਚੀਜ਼ ਦੇ। ਗੁਰੂ ਗ੍ਰੰਥ ਸਾਹਿਬ ਦੇ ਉੱਤੇ ਖੋਲ ਚੱਕ ਲੋ।
ਪ੍ਰਸ਼ਾਸਨ ਨੂੰ ਪੰਜਾਂ ਪਿਆਰਿਆਂ ਚੋਂ
ਉਹ ਭਗਵੰਤ ਮਾਨ, ਤੂੰ ਤਾਂ ਮੁਸਲਮਾਨ ਤੇ ਵੀ ਟੱਪ ਗਿਆ।
ਥੋੜੀ ਜਿਹੀ ਸ਼ਾਂਤਮਈ ਰਹੋ।
ਭਗਵੰਤ ਮਾਨ, ਭਗਵੰਤ ਮਾਨ, ਮੇਰੀ ਆਵਾਜ਼ ਨਹੀਂ ਤੈਨੂੰ ਪਹੁੰਚਦੀ। ਤੈਨੂੰ ਤਾਂ ਗੁਰੂ ਗ੍ਰੰਥ ਸਾਹਿਬ ਕੀ ਵੀ ਸ਼ਰਮ ਨਹੀਂ ਰਹੀ, ਜੱਟ ਬਣ ਗਿਆ।
ਦੇ ਨਾਲ ਪੁਲਿਸ ਦੇ ਵੱਲੋਂ ਜਿਹੜਾ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਪਰ ਇਸ ਦੇ ਬਾਵਜੂਦ ਵੀ ਕੁਝ ਸਿੰਘ ਹਜੇ ਵੀ ਬੈਰੀਕੇਡ ਨੂੰ ਧੂਹ ਕੇ ਲੈ ਕੇ ਆ ਰਹੇ ਨੇ। ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਵਾਟਰ ਕੈਨਨ ਦਾ ਜਿਹੜਾ ਪ੍ਰਯੋਗ ਕੀਤਾ ਜਾ ਰਿਹਾ, ਤੇ ਪਰ ਫਿਰ ਵੀ ਕੁਝ ਸਿੰਘ ਜਿਹੜੇ ਪ੍ਰਦਰਸ਼ਨਕਾਰੀ ਸਿੰਘ ਜਿਹੜੇ ਡਟੇ ਹੋਏ ਨੇ। ਤਸਵੀਰਾਂ ਚੰਡੀਗੜ੍ਹ ਮੋਰਚੇ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਿੱਧੀਆਂ ਤਸਵੀਰਾਂ ਚੰਡੀਗੜ੍ਹ ਮੋਰਚੇ ਤੋਂ। ਇੱਧਰ ਸਿੰਘਾਂ ਦੇ ਵੱਲੋਂ ਵੀ ਜਿਹੜੀ ਨਾਅਰੇਬਾਜ਼ੀ ਆ ਉਹ ਕੀਤੀ ਜਾ ਰਹੀ ਆ। ਸਿੰਘ ਇੱਧਰ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਬੰਨੇ ਵਾਟਰ ਕੈਨਨ, ਲੰਮੇ ਸਮੇਂ ਤੋਂ ਜਿਹੜਾ ਵਾਟਰ ਕੈਨਨ ਦਾ ਪ੍ਰਯੋਗ ਆ ਉਹ ਪੁਲਿਸ ਬਲ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸਿੰਘ ਫੇਰ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਪਿੱਛੇ ਆ ਜਾਓ, ਪਿੱਛੇ ਆ ਜਾਓ।
ਪਾਣੀ ਸਾਲਾ ਦਾ ਓਏ।
ਉਧਰ ਰੱਖ, ਉਧਰ ਹੀ ਰੱਖ, ਉਧਰ ਹੀ ਰੱਖ। ਫੇਰ ਦੁਬਾਰਾ ਅੱਗੇ ਸਿੰਘ ਵਧੇ ਨੇ। ਫੇਰ ਅੱਗੇ ਜਾਣਾ, ਫੇਰ ਪਾਣੀ ਦੀਆਂ ਬੁਛਾੜਾਂ, ਫੇਰ ਪਾਣੀ ਦੀਆਂ ਬੁਛਾੜਾਂ, ਲਗਾਤਾਰ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਹੈਗੀਆਂ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਛੱਡੀਆਂ ਜਾ ਰਹੀਆਂ ਨੇ। ਬੜੀ ਤਿੱਖੀ ਹੈ। ਧਿਆਨ ਰੱਖ, ਉਧਰ ਦੀ ਵੇਖ ਤੂੰ ਜੋ ਕੁਝ ਵੇਖਣਾ।
ਓਏ।
ਕਰ ਲਾ ਪਾਉ ਜੀ।
ਕਰਦੇ ਪੰਜਾਂ ਪਿਆਰਿਆਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚੋਂ ਤੇ ਨਾਲ
ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਬੁੱਚੜ
ਨੇ ਗੋਲੇ ਸਿੱਟਿਆ, ਤੁਸੀਂ ਖੋਲਾਂ ਦੇਖੋ ਉੱਪਰ। ਉੱਪਰ ਅਸੀਂ ਆਪ ਗਵਾਹ ਇਸ ਚੀਜ਼ ਦੇ। ਗੁਰੂ ਗ੍ਰੰਥ ਸਾਹਿਬ ਦੇ ਉੱਤੇ ਖੋਲ ਚੱਕ ਲਓ।
ਜੋੜ ਕੇ ਦੁਬਾਰਾ ਪ੍ਰਸ਼ਾਸਨ ਨੂੰ ਪੰਜਾਂ ਪਿਆਰਿਆਂ ਚੋਂ ਮੇਜਰ ਸਿੰਘ ਬੋਲ ਰਿਹਾ ਜੀ ਮੈਂ। ਤੇ ਕੋਈ ਵੀ ਐਸੀ ਹਰਕਤ ਨਾ ਕੀਤੀ ਜਾਵੇ ਜਿਹਦੇ ਨਾਲ ਆਪਣੇ ਸਥਾਨ ਮਾਹੌਲ ਨੂੰ ਖਰਾਬ ਕੀਤਾ ਜਾਵੇ।
ਭਗਵੰਤ ਮਾਨ ਮਰ ਜਾ ਰੱਬ ਕਰਕੇ।
ਕੋਈ 5-10 ਸਿੰਘ ਆ, ਕੋਈ ਬੀਬੀਆਂ ਦੋ ਚਾਰ,
ਉਹ ਭਗਵੰਤ ਮਾਨ, ਤੈਨੂੰ ਸ਼ਰਮ ਨਾ ਰਹੀ, ਤੇਰਾ ਗੁਰੂ ਗ੍ਰੰਥ ਸਾਹਿਬ ਕੀ ਵੀ ਸ਼ਰਮ ਨਾ ਕਰੀ।
ਤੇ ਕਿਰਪਾ ਕਰੋ ਵਾਹਿਗੁਰੂ ਜੀ।
ਉਹ ਮਰ ਜਾ ਤੂੰ ਰੱਬ ਕਰਕੇ, ਤੈਨੂੰ ਤਾਂ ਜੱਟ ਕਹਿੰਦਾ ਨੂੰ ਵੀ ਸ਼ਰਮ ਆਉਂਦੀ ਐ।
ਮੈਂ ਸੰਗਤ ਨੂੰ ਵੀ ਅਪੀਲ ਕਰਦਾ ਕਿ ਸੰਗਤ ਦੇ ਵਿੱਚੋਂ ਕੋਈ ਗੱਲ ਨਾ ਕਰੇ, ਸ਼ਾਂਤਮਈ ਰਵੇ।
ਭਗਵੰਤ ਮਾਨ, ਉਹ ਭਗਵੰਤ ਮਾਨ, ਤੂੰ ਤਾਂ ਮੁਸਲਮਾਨ ਦੇ ਵੀ ਟੱਪ ਗਿਆ।
ਜਿੰਨੀ ਸੰਗਤ ਥੋੜੀ ਜਿਹੀ ਹੈ, ਸ਼ਾਂਤਮਈ ਰਹੋ। ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਸ਼ਾਂਤਮਈ ਰਹੋ ਵਾਹਿਗੁਰੂ ਜੀ।
ਭਗਵੰਤ ਮਾਨ, ਭਗਵੰਤ ਮਾਨ, ਮੇਰੀ ਬਾਜ ਨਹੀਂ ਤੈਨੂੰ ਪਹੁੰਚਦੀ, ਤੈਨੂੰ ਤਾਂ ਗੁਰੂ ਗ੍ਰੰਥ ਸਾਹਿਬ ਕੀ ਵੀ ਸ਼ਰਮ ਨਹੀਂ ਰਹੀ, ਜੱਟ ਬਣ ਗਿਆ ਆ, ਤੇਰਾ ਕਲੇਜਾ ਖਾਨਮਾ ਕੱਢ ਗਿਆ ਮੈਂ ਅੱਜ।
ਸਾਰੀ ਸੰਗਤ ਨੂੰ ਤੇ ਥੋੜੇ ਬਹੁਤ ਸਿੰਘ 10-15 ਅਪੀਲ ਹੈ ਕਿ ਗੁਰੂ ਸਾਹਿਬ ਦੇ ਸਤਿਕਾਰ 'ਚ ਨਾ ਸ਼ਾਂਤਮਈ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਜੋੜ ਕੇ ਬੇਨਤੀ ਦੁਬਾਰਾ ਫੇਰ ਕਰਦਾ ਪੰਜਾਂ ਪਿਆਰਿਆਂ ਚੋਂ, ਕਿਰਪਾ ਕਰੋ ਵਾਹਿਗੁਰੂ ਜੀ, ਕਿਰਪਾ ਕਰੋ, ਕੁਝ ਨਹੀਂ ਕਰਨਾ, ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ, ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰੋ, ਸ਼ਾਂਤਮਈ ਰੱਖੋ, ਸ਼ਾਂਤਮਈ ਰਹੋ, ਸਾਰੀ ਸੰਗਤ ਸ਼ਾਂਤਮਈ ਰਹੋ।
ਭਗਵੰਤ ਮਾਨ।
ਕੋਈ ਵੀ ਵੀਡੀਓ ਕਾਲ ਨਾ ਬਣਾਵੇ, ਕੋਈ ਸ਼ਾਂਤਮਈ ਰਹੋ, ਕਿਸੇ ਨੇ ਵੀਡੀਓ ਕਾਲ ਨਹੀਂ ਬਣਾਉਣੀ।
ਉਹ ਇੰਨਾ ਧੱਕਾ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਣ ਕੇ ਬੰਬ ਚਲਾਈ ਜਾਂਦਾ ਪ੍ਰਸ਼ਾਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਭਾਈ, ਗੁਰੂ ਦੇ ਸਿੱਖਾਂ ਨੂੰ ਬੇਨਤੀ ਹੈ ਵੀ ਆਪਣੇ ਗੁਰੂ ਨਾਲ ਮਤਾ ਕਰੋ ਪਹਿਲਾਂ। ਉਹ ਗੁਰੂ ਦੇ ਸਿੱਖੋ, ਪਹਿਲਾਂ ਆਪਣੇ ਗੁਰੂ ਨਾਲ ਮਤਾ ਕਰੋ।
ਆਹ ਵੇਖੋ, ਵੇਖੋ ਗੁਰੂ ਦੀ ਹਜ਼ੂਰੀ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਬੰਬਬਾਰੀ ਕੀਤੀ ਜਾ ਰਹੀ ਹੈ।
ਸਰਕਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਇੱਥੇ ਨਾ ਪ੍ਰਸ਼ਾਸਨ ਨਾਲ ਕੋਲੇ। ਜੇ ਤੁਸੀਂ ਕੀ ਕਰ ਦਿੱਤਾ, ਸਾਨੂੰ ਨਹੀਂ ਹੈਗਾ ਏਦਾਂ ਦੇ। ਤੁਸੀਂ ਇੱਕ ਗੱਲ ਹੈ, ਦੋ ਕਰ ਲੈ, ਹੁਣ ਵਾਧੂ ਨਾ ਕਰੋ। ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ, ਆਈ ਸਹਿਜ ਸੁਭਾਅ ਜਿਹੜੀ ਹੈ ਬਹਿ ਕੇ ਮਤਾ ਕਰਕੇ ਤੁਹਾਡੇ ਨਾਲ ਫੇਰ ਦੇਖਾਂਗੇ ਤੁਹਾਡਾ ਕੀ ਲੱਗੀ ਠੋਕਣਾ ਆ। ਜੇ ਏਦਾਂ ਦੀ ਗੱਲ ਕਰਦੇ ਤਾਂ ਸਾਡਾ ਮਤਾ ਹੋਣ ਦੇ ਇੱਕ। ਬੇਨਤੀ ਹੈ ਗੁਰੂ ਦੇ ਸਿੱਖਾਂ ਨੂੰ, ਬੇਨਤੀ ਹੈ ਕਿ ਗੁਰੂ ਦੀ ਹਜ਼ੂਰੀ 'ਚ ਆ ਕੇ ਗੁਰੂ ਦਾ ਹੁਕਮਨਾਮਾ ਸਾਹਿਬ ਸਵਰਨ ਕਰੋ। ਸਾਰਿਆਂ ਨੂੰ ਬੇਨਤੀ ਆ, ਮੂਰਖੇ ਨਾਲ ਨਾ ਲੁਝੀਏ ਅਸੀਂ, ਉਹ ਮੂਰਖਾਂ ਵਾਲੇ ਕੰਮ ਨਹੀਂ ਕਰਨੇ, ਨਾ ਲੁਝਣ ਵਾਲਾ ਕੰਮ ਕਰਨਾ। ਤੇ ਬੇਨਤੀ ਆ ਤੇ ਸਾਰੇ ਗੁਰੂ ਦੇ ਸਿੱਖਾਂ ਨੂੰ, ਮਹਾਕਾਲ ਸਰੂਪ ਨੂੰ, ਹਾਂਜੀ, ਗੁਰੂ ਸਾਹਿਬ ਦਾ ਸਤਿਕਾਰ ਇਹਨਾਂ ਨੇ ਬੇਅਦਬੀ ਤੇ ਇੱਕ ਵਾਰੀ ਕਰ ਦਿੱਤੀ ਆ, ਇਹਦਾ ਜਵਾਬ ਦੇਣਾ ਪਊਗਾ। ਅਸੀਂ ਵਾਹਿਗੁਰੂ।
ਮੋਰਚੇ ਤੇ ਤੁਸੀਂ ਦੇਖ ਰਹੇ ਹੋ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪ੍ਰਕਾਸ਼ ਨੇ।
ਗੋਲੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਲੱਕੜ ਦੀ ਬੱਸ ਨੂੰ ਪਾਲਕੀ ਦੇ ਵਿੱਚ ਬਰੂਦ ਦੇ ਤੌਰ ਤੇ ਉੱਤੇ ਰਮਾਲਾ ਸਾਹਿਬ ਹੁੰਦੇ ਨੇ, ਰਮਾਲਾ ਸਾਹਿਬ ਵਾਲੇ ਪਾਸੇ ਨੂੰ ਮੈਂ ਪ੍ਰਸ਼ਾਸਨ ਨੂੰ ਕਰ ਰਿਹਾ ਹੈ, ਰਿਕੁਐਸਟ ਕਰ ਰਿਹਾ ਹੈ।
ਕਿੰਨੀ ਕੁ ਦੂਰੀ ਹੈਗੀ ਆ ਇਹ, ਕਿੰਨੀ ਕੁ ਦੂਰੀ ਹੈਗੀ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ? ਆ ਤੁਸੀਂ ਦੇਖ ਰਹੇ ਹੋ ਬਿਲਕੁਲ
ਇੱਧਰ ਸਾਡਾ ਮੋਰਚਾ ਹੈ, ਮੋਰਚੇ ਦੇ ਵਿੱਚ ਗੋਲੇ ਸੁੱਟੇ ਨਾ ਜਾਣ। ਮੈਂ ਮੇਰੇ ਜਥੇਦਾਰਾਂ ਨੂੰ ਬੇਨਤੀ ਕਰ ਰਿਹਾ ਹਾਂ, ਜਥੇਦਾਰ ਜੀ, ਆਪਣੇ ਗੁਰੂ ਗ੍ਰੰਥ ਸਾਹਿਬ ਦੇ
ਬਿਲਕੁਲ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉੱਥੇ ਹੀ ਗੋਲੇ ਸੁੱਟੇ ਜਾ ਰਹੇ ਨੇ।
ਵੱਧ ਅੱਗ
ਜੋ ਗੱਦਿਆਂ ਦੇ ਵਿੱਚ ਕੈਮੀਕਲ ਹੈ, ਉਹ ਉਹਦੇ ਵਿੱਚ ਇੱਕ ਬਰੂਦ ਤੋਂ ਵੱਧ ਬਰੂਦ ਹੁੰਦਾ ਹੈ।
ਆ ਤੁਸੀਂ ਦੇਖ ਰਹੇ
ਇਹ ਤੁਹਾਡੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਖਾਲਸਾ ਜੀ, ਜਦੋਂ ਖਾਲਸਾ ਜੀ ਅੱਗੇ ਬੇਨਤੀ ਕੀਤੀ ਜਾਵੇ, ਖਾਲਸਾ ਤੁਹਾਨੂੰ ਹੁਕਮ ਕੀਤਾ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਕਿਹਾ ਜਾਂਦਾ ਹੈ, ਆਪਣਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਦੀ ਸਵਾਰੀ ਕਰਦੇ ਆ ਨਾ ਇਹੋ ਜਿਹੀਆਂ ਲੈ ਜਾਣ।
ਇੱਕ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ, ਉੱਥੇ ਹੀ ਗੋਲੇ ਸੁੱਟੇ ਜਾ ਰਹੇ ਨੇ।
ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ, ਪੰਡਾਲ ਦੇ ਵਿੱਚ ਆਓ।
ਆਹ ਦੇਖੋ,
ਗੁਰੂ ਗ੍ਰੰਥ ਸਾਹਿਬ ਦੀ।
ਆਹ ਦੇਖੋ,
ਉਹ ਸਰਕਾਰ ਨੂੰ ਬੇਨਤੀ ਹੈ, ਦੇਖੋ ਬਈ ਗੁਰੂ ਮਹਾਰਾਜ ਦਾ ਸਰੂਪ ਹੈ, ਤੁਹਾਨੂੰ ਜਨਮਾਂ ਜਨਮਾਂ ਤੱਕ ਤੁਹਾਨੂੰ ਭੁਗਤਣਾ ਪਊਗਾ, ਤੁਹਾਡੀਆਂ ਨਸਲਾਂ ਨੂੰ ਭੁਗਤਣਾ ਪਊਗਾ ਭਰਾਵੋ। ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਸਮਝਦੇ ਆ? ਅਸੀਂ ਖਾਲਸਾ ਰੂਪ ਆ, ਇਹ ਨਾ ਕਰੋ ਤੁਸੀਂ ਕੰਮ, ਤੁਹਾਡੇ ਅਸੀਂ ਦੁਸ਼ਮਣ ਨਹੀਂ ਹੈਗੇ, ਸਮਝੇ? ਤੇ ਗੋਲਾ ਬਾਰੂਦ ਬੰਦ ਕਰ ਦਿਓ, ਬੇਨਤੀ ਹੈ ਤੁਹਾਡੀ ਅੱਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਪਿਆ ਹੋਇਆ ਹੈ ਤੇ ਬਾਦਲਾਂ ਤੱਕ ਭੁਗਤਣਾ ਪਿਆ ਗਾ, ਤੇ ਸਾਰਿਆਂ ਨੂੰ ਭੁਗਤਣਾ ਪਿਆ ਗਾ। ਭਾਈ ਬੇਨਤੀ ਆ, ਇਹ ਜਵਾਬ ਬੰਦ ਕਰ ਦਿਓ, ਬੇਨਤੀ ਹੈ। ਇੱਥੇ ਮਜਲੂਮ ਬੱਚੇ ਬੈਠੇ ਹੋਏ ਆ।
ਤੇ ਮੀਡੀਆ ਨੂੰ ਬੇਨਤੀ ਕੀਤੀ ਹੈ ਜੀ, ਮੀਡੀਆ ਵਾਲਿਆਂ ਨੂੰ, ਜੋ ਜ਼ਿੰਮੇਵਾਰ ਆਪਣੇ ਬਾਬਾ ਜੀ ਗਏ ਸੀ, ਬਾਬਾ ਜੀ ਤੁਹਾਡੀ ਅਰਦਾਸ ਪੂਰੀ ਹੋ ਗਈ ਹੈ, ਤੁਸੀਂ ਅੱਗੇ ਨੂੰ ਚਲੇ ਗਏ ਸੋ, ਪਿੱਛੇ ਆ ਜਾਓ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਦਰਬਾਰ ਸਾਹਿਬ ਕਰਦੇ ਆ।
ਇਹਨਾਂ ਸਿੰਘਾਂ ਦੇ ਵੱਲੋਂ ਪਹਿਰਾਦਾਰੀ ਦੀ ਸੇਵਾ ਜਿਹੜੀ ਹੈਗੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੀਤੀ ਜਾ ਰਹੀ ਹੈ।
ਸਾਡਾ ਇੱਥੇ ਗੁਰੂ ਗ੍ਰੰਥ ਸਾਹਿਬ ਹੈ, ਇਹ ਬਰੂਦ ਜਿਹੜੇ ਗੱਡੇ ਹੁੰਦੇ ਆ, ਇਹਨਾਂ ਦੇ ਵਿੱਚ ਬੜਾ ਭੈੜਾ ਕੈਮੀਕਲ ਜਿਹੜੀ ਅੱਗ ਫੜਦੀ ਹੈ। ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਹੈ, ਰਾਜਾ ਰਾਮ ਸਿੰਘ ਜਥੇਦਾਰ ਜੀ, ਘੋੜ ਸਵਾਰੀਏ ਬਾਬਾ ਸਿੰਘ, ਇਹਨਾਂ ਨੂੰ ਬੇਨਤੀ ਕਰਦੇ ਆ, ਗੁਰੂ ਮਹਾਰਾਜ ਦੀ ਸਵਾਰੀ ਬੈਠੀ ਹੋਈ ਹੈ, ਇੱਥੇ ਨਾ ਕੀਤਾ ਜਾਵੇ। ਅੱਗੇ ਤੁਸੀਂ ਪੜ੍ਹ ਲਿਆ ਹੈ, ਇਹਦੇ ਜਿਹੜੇ ਆਪਣੇ ਤਾਬਿਆਂ ਦੇ ਵਿੱਚ ਸਿੰਘ ਖੜੇ ਆ, ਉਹਨਾਂ ਨੂੰ ਵੀ ਖਲੋਣਾ ਔਖਾ ਹੋ ਗਿਆ ਹੈ। ਇਹ ਕੰਮ ਨਾ ਕੀਤਾ ਜਾਵੇ ਜਿੰਨੇ ਚਿਰ ਸਾਡੇ।